ਸਨੀ।
ਹਾਂਜੀ ਬਾਈ।
ਇੱਕ ਮਿੰਟ ਮੇਰੀ ਦੋਨੇ ਗੱਲ ਸੁਣਿਓ।
ਹਾਂਜੀ ਬਾਈ ਜੀ।
ਸਨੀ, ਅੱਜ ਤੁਹਾਡਾ ਕੰਮ ਤੇ ਲਾਸਟ ਦਿਨ ਆ। ਕੱਲ੍ਹ ਨੂੰ ਇੱਥੇ ਕੰਮ ਤੇ ਆਉਣ ਦੀ ਤੁਹਾਨੂੰ ਕੋਈ ਲੋੜ ਨਹੀਂ।
ਕੀ ਗੱਲ ਹੋ ਗਈ ਬਾਈ? ਸਾਡੇ ਤੋਂ ਕੋਈ ਗਲਤੀ ਹੋ ਗਈ?
ਨਹੀਂ, ਤੁਹਾਡੇ ਤੋਂ ਕੋਈ ਗਲਤੀ ਨਹੀਂ ਹੋਈ। ਅਸਲ ਦੇ ਵਿੱਚ ਨਾ, ਇਹ ਜਿਹੜਾ ਰੈਸਟੋਰੈਂਟ ਆ, ਇਹ ਮੈਂ ਸੇਲ ਕਰਤਾ। ਬਾਕੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਜੇ ਤੁਹਾਨੂੰ ਦੋਨਾਂ ਨੂੰ ਪੈਸਿਆਂ ਦੀ ਲੋੜ ਆ ਨਾ, 2 ਮਹੀਨੇ ਦਾ ਮੈਂ ਤੁਹਾਨੂੰ ਐਡਵਾਂਸ ਵੀ ਦੇ ਦੂੰਗਾ। ਉਹ ਤੁਸੀਂ ਟੈਨਸ਼ਨ ਨਾ ਲਿਓ।
ਨਹੀਂ ਨਹੀਂ ਬਾਈ ਜੀ, ਸਾਨੂੰ ਪੈਸੇ ਨਹੀਂ ਚਾਹੀਦੇ। ਨਾਲੇ ਐਡੀ ਕੀ ਮਜਬੂਰੀ ਬਣ ਗਈ ਜਿਹੜਾ ਰੈਸਟੋਰੈਂਟ ਹੀ ਸੇਲ ਕਰਨਾ ਪੈ ਗਿਆ?
ਸੇਲ ਤਾਂ ਕਿੱਥੇ ਕਰਨਾ ਸੀਗਾ, ਤੈਨੂੰ ਪਤਾ ਬੰਦੇ ਤੋਂ ਮਜਬੂਰੀਆਂ ਬਹੁਤ ਕੁਝ ਕਰਾ ਦਿੰਦੀਆਂ। ਮੇਰਾ ਨਾ ਘਰ ਵਾਲੀ ਨਾਲ ਤਲਾਕ ਦਾ ਕੇਸ ਚੱਲਦਾ ਸੀਗਾ ਤੇ ਬਾਈ ਉਹ ਕੇਸ ਜਿੱਤ ਗਈ ਆ ਤੇ ਅਦਾਲਤ ਦੇ ਵਿੱਚ ਉਹਨੇ ਸ਼ਰਤ ਰੱਖੀ ਸੀ ਤੇ ਮੇਰੇ ਹਿੱਸੇ ਦਾ 5 ਲੱਖ ਰੁਪਈਆ ਮੈਨੂੰ ਦੇ ਦਿਓ। ਇਸੇ ਕਰਕੇ ਮੈਨੂੰ ਇਹ ਸਾਰਾ ਵੇਚਣਾ ਪਿਆ।
ਬਹੁਤ ਮਾੜਾ ਹੋਇਆ ਬਾਈ, ਪਰ ਤੁਸੀਂ ਜੇ ਇਹ ਵੇਚ ਹੀ ਦਿੱਤਾ ਤੇ ਇਦੂੰ ਬਾਅਦ ਵਿੱਚ ਕੀ ਕਰੋਗੇ?
ਬਸ ਕਰਨਾ ਕੀ ਆ, ਜਿੱਥੋਂ ਪਹਿਲਾਂ ਸਟਾਰਟ ਕੀਤਾ ਸੀ, ਉੱਥੇ ਸ਼ੁਰੂ ਕਰਾਂਗੇ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਸਨੀ, ਤੂੰ ਇੱਥੇ ਕਿਵੇਂ?
ਮੈਂ ਬਸ ਬਾਈ, ਤੁਹਾਡਾ ਸਟੇਟਸ ਦੇਖਿਆ ਸੀਗਾ ਤੇ ਉਹਨੂੰ ਵੇਖ ਕੇ ਮੈਂ ਇੱਥੇ ਆ ਗਿਆ।
ਹੋਰ ਸਨੀ ਦੱਸ, ਘਰੇ ਠੀਕ ਠਾਕ ਸਾਰੇ?
ਹਾਂ ਬਾਈ, ਬਸ ਬਹੁਤ ਵਧੀਆ। ਤੁਸੀਂ ਦੱਸੋ ਕਿਵੇਂ ਕੰਮ ਕਾਰ ਚੱਲਦਾ?
ਹਾਂ, ਵਧੀਆ ਵਧੀਆ।
ਬਾਈ, ਮੈਂ ਨਾ ਤੁਹਾਡੇ ਕੋਲੇ ਇੱਕ ਕੰਮ ਆਇਆ ਸੀ ਤੇ ਬਹੁਤ ਜ਼ਰੂਰੀ ਆ।
ਹਾਂ, ਦੱਸ।
ਮੈਨੂੰ ਤੁਸੀਂ ਆਪਦੇ ਨਾਲ ਕੰਮ ਤੇ ਰੱਖ ਲਓ।
ਦੇਖ ਯਾਰ, ਤੈਨੂੰ ਪਤਾ ਹੀ ਆ ਮੇਰੇ ਕੋਲ ਅੱਗੇ ਕੰਮ ਕਾਰ ਘੱਟ ਆ, ਤੇ ਨਾਲੇ ਜੇ ਮੈਂ ਤੈਨੂੰ ਤੇ ਰੱਖ ਵੀ ਲੈਣਾ ਵਾ ਤਾਂ ਮੈਂ ਤੈਨੂੰ ਵੱਧ ਤੋਂ ਵੱਧ 100-200 ਰੁਪਈਆ ਦੇ ਸਕਦਾ ਵਾਂ, ਇਸ ਤੋਂ ਵੱਧ ਤਾਂ ਮੈਂ ਤੈਨੂੰ ਨਹੀਂ ਦੇ ਸਕਦਾ।
ਬਾਈ ਕੋਈ ਗੱਲ ਨਹੀਂ, ਜੇ ਤੁਸੀਂ 100-200 ਵੀ ਦੋਗੇ ਨਾ ਤਾਂ ਤਾਂ ਵੀ ਮੈਂ ਸਾਰ ਲੂੰਗਾ।
ਅੱਛਾ, ਜੇ ਫਿਰ ਮੈਂ ਤੈਨੂੰ ਕੁਛ ਵੀ ਨਾ ਦਿੱਤਾ ਤੇ ਫਿਰ?
ਤੇ ਜੇ ਨਾ ਦਿੱਤੇ ਤਾਂ ਵੀ ਕੋਈ ਗੱਲ ਨਹੀਂ, ਤਾਂ ਵੀ ਮੈਂ ਸਾਰ ਲੂੰਗਾ। ਬਸ ਮੈਂ ਤੁਹਾਡੇ ਨਾਲ ਹੀ ਕੰਮ ਕਰਨਾ।
ਉਹ ਦੇਖ ਸਨੀ, ਤੂੰ ਯਾਰ ਕਿਤੇ ਹੋਰ ਟਰਾਈ ਕਰ ਲਾ, ਤੇਰੇ ਇੱਥੇ ਨਹੀਂ ਸਰਨਾ।
ਬਾਈ, ਮੈਂ ਬਹੁਤ ਜਗ੍ਹਾ ਤੇ ਟਰਾਈ ਕੀਤਾ ਸੀ ਨੌਕਰੀ ਵਾਸਤੇ, ਮੈਂ ਗਿਆ ਵੀ ਸੀਗਾ, ਪਰ ਮੇਰੀ ਨਹੀਂ ਉੱਥੇ ਦਾਲ ਗਲੀ। ਤੈਨੂੰ ਪਤਾ ਸਭ ਲੋਕਾਂ ਨੂੰ ਨਾ ਸੈਲਫ ਰਿਸਪੈਕਟ ਬਹੁਤ ਜ਼ਰੂਰੀ ਹੁੰਦੀ ਆ। ਜਿੱਥੇ ਮੈਂ ਜੌਬ ਕਰਦਾ ਸੀਗਾ ਨਾ, ਉਹਨਾਂ ਬੰਦਿਆਂ ਨੂੰ ਬੋਲਣ ਦੀ ਸੈਂਸ ਨਹੀਂ ਸੀ। ਤੁਹਾਨੂੰ ਪਤਾ ਹੀ ਆ, ਹਰ ਇੱਕ ਮਾਲਕ ਨੂੰ ਆਹੀ ਹੁੰਦਾ ਕਿ ਮੇਰੇ ਥੱਲੇ ਲੱਗ ਕੇ ਰਵੇ। ਉਹਨਾਂ ਨੇ ਬਹੁਤ ਚੰਗਾ ਮਾੜਾ ਬੋਲਦੇ ਸੀ ਤੇ ਕੰਮ ਮੇਰੇ ਤੋਂ ਡਬਲ ਲੈਂਦੇ ਸੀਗੇ। ਤੁਹਾਨੂੰ ਪਤਾ ਮੈਂ ਇੱਥੋਂ ਤੱਕ ਕਿਉਂ ਆ ਗਿਆ? ਕਿਉਂਕਿ ਤੁਸੀਂ ਨਾ ਇੱਕ ਕਸਟਮਰ ਦੀ ਤੇ EMPLOYEE ਦੀ ਇੱਜ਼ਤ ਕਰਦੇ ਆ, ਉਹਨੂੰ ਰਿਸਪੈਕਟ ਦਿੰਦੇ ਆ। ਤੇ ਅੱਜ ਕੱਲ੍ਹ ਦੇ ਲੋਕ ਸੈਲਫ ਰਿਸਪੈਕਟ ਤੇ ਹੀ ਜ਼ਿਆਦਾ ਡਿਪੈਂਡ ਆ। ਜੇ ਕਿਸੇ ਦੀ ਆਪਾਂ ਇੱਜ਼ਤ ਕਰਦੇ ਆ ਨਾ, ਤਾਂ ਅਗਲੇ ਵਾਲਾ ਵੀ ਉਨੀ ਇੱਜ਼ਤ ਕਰੂਗਾ।
ਬਸ ਆਪਾਂ ਰਲ ਕੇ ਕੰਮ ਸ਼ੁਰੂ ਕਰ ਲਾਂਗੇ। ਮੈਂ ਤੁਹਾਡੇ ਨਾਲ ਪੱਕਾ ਇੱਥੇ ਹੀ ਰਹੂੰਗਾ। ਬਸ ਮੈਨੂੰ ਤੁਸੀਂ ਆਪਦੇ ਕੋਲੇ ਰੱਖ ਲਓ। ਮੈਨੂੰ ਪੈਸੇ ਨਾਲ ਮਤਲਬ ਨਹੀਂਗਾ ਤੇ ਨਾ ਮੈਨੂੰ ਪੈਸਾ ਚਾਹੀਦਾ ਵੀ ਆ। ਬਸ ਤੁਹਾਡੀ ਜਿਹੜੀ ਬੋਲੀ ਆ ਨਾ, ਮੈਨੂੰ ਉਹ ਖਿੱਚ ਕੇ ਲਿਆਈ ਇੱਥੋਂ ਤੱਕ। ਤੁਸੀਂ ਹਰ ਇੱਕ EMPLOYEE ਨੂੰ ਇੰਨੇ ਕੁ ਪਿਆਰ ਨਾਲ ਰੱਖਦੇ ਆ, ਉਹਨੂੰ ਫੀਲ ਨਹੀਂ ਹੋਣ ਦਿੰਦੇ ਕਿ ਉਹ ਇੱਕ EMPLOYEE ਆ ਕਿ ਫੈਮਿਲੀ ਮੈਂਬਰ ਆ। ਬਸ ਮੈਂ ਕਿਤੇ ਨਹੀਂ ਛੱਡ ਕੇ ਜਾ ਸਕਦਾ ਤੁਹਾਨੂੰ। ਬਾਕੀ ਗੱਲ ਰਹੀ ਬਿਜ਼ਨਸ ਦੀ, ਇੱਥੇ ਤੋਂ ਹੀ ਸ਼ੁਰੂ ਕੀਤਾ ਸੀਗਾ। ਹੁਣ ਆਪਾਂ ਸਾਰੇ ਜਾਣੇ ਰਲ ਕੇ ਇਹਨੂੰ ਬਹੁਤ ਵੱਡਾ ਬਣਾ ਲਾਂਗੇ, ਆਪਾਂ ਉੱਚੇ ਲੈਵਲ ਤੱਕ ਲੈ ਜਾਂਗੇ। ਬਸ ਤੁਸੀਂ ਪਿਆਰ ਦੇ ਨਾਲ ਆਏਂ ਬੋਲਦੇ ਰਹਿਣਾ ਸਾਰੇ ਕਸਟਮਰ ਨੂੰ, ਸਾਰੇ EMPLOYEE ਨੂੰ, ਤਾਂ ਆਪਾਂ ਸਾਰੇ ਇੱਥੇ ਪੱਕੇ ਕਰ ਲਾਂਗੇ।
ਅੱਛਾ ਚੱਲ ਕੋਈ ਨਹੀਂ, ਆ ਜਾ ਫਿਰ।
ਲਿਆ ਵੀ ਮੁੰਡਿਆ, ਕੱਪ ਚਾਹ ਲਿਆ।
ਆ ਗਿਆ ਜੀ। ਤੁਸੀਂ ਚਾਰ ਕੱਪ ਹੋਰ ਲਾਓ। ਮੈਂ ਆ ਗਿਆ।